ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ।
ਉਹ
ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ।
ਕੀ ਹੋ ਗਿਆ?
ਅੱਜ ਦੀ ਵੀਡੀਓ ਪਿੰਡ ਸੰਗਤਪੁਰਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਹੈ।
ਮਿੱਟੀ ਪਾਈ ਬੱਚੀ, ਮਿੱਟੀ ਪਾਈ ਬੱਚੀ ਤੇ ਦੱਸ
ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਕੰਮ ਕਰਦੇ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ।
ਬੱਚਾ ਆਹ ਦੇਖ ਦਸ ਤੱਕ ਸਤਿ
ਅੱਜ ਦੋ ਐਨੀਮਲ ਸੇਲ ਆ, ਇੱਕ ਤਾਜੀ ਸੂਈ ਟੌਪ ਦੀ ਜਰਸੀ ਤੇ ਇੱਕ ਟੌਪ ਦੀ ਵੱਛੀ। ਵੱਛੀ ਦੀ ਖੂਬਸੂਰਤੀ ਇੰਨੀ ਆ, ਜਦੋਂ ਤੁਸੀਂ ਆਉਂਗੇ ਮੇਰੇ ਹਿਸਾਬ ਨਾਲ ਜਿਹੜਾ ਬੰਦਾ ਆ ਗਿਆ ਛੱਡਦਾ ਨੀਗਾ, ਕਿਉਂਕਿ ਅੰਤ ਕੋਈ ਨਹੀਂ ਵੱਛੀ ਦਾ। ਜਿੱਦੇ ਤਿਆਰ ਹੋ ਗਈ ਉਹਦੇ ਬਈ ਜਿੰਨਾ ਮੁੱਲ ਮੰਗ ਲਿਆ ਉਨਾ ਹੀ ਮਿਲੂ। ਤੇ ਜੇ ਬਰੀਡ ਤੇ ਕੰਮ ਕਰਨਾ ਤੇ ਵੱਛੀ ਇੱਕ ਨੰਬਰ ਆ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸ਼੍ਰੀ ਅਕਾਲ ਬਾਈ ਜੀ। ਨਾਮ ਬਾਈ ਮੇਰਾ ਅੰਗਰੇਜ਼ ਆ, ਪਿੰਡ ਸੰਗਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ?
ਅਠਾਨਵੇਂ ਸੱਤ ਚੌਵੀ ਸੋਲਾਂ ਪੰਜ ਸਤਾਨਵੇਂ।
ਠੀਕ ਆ। ਆਪਾਂ ਬਈ ਪਹਿਲਾਂ ਵੀ ਪਿਛਲੀ ਵੀਡੀਓ ਇੱਕ ਜਰਸੀ ਵੱਛੀ ਪਾਈ ਸੀ, ਉਹ ਚ ਕਿਵੇਂ ਸੇਲ ਹੋ ਗਈ? ਵਧੀਆ ਜੀ।
ਪਹਿਲੇ ਦੂਜੇ ਗਾਹਕ ਨੇ ਵੀਰੇ ਲੈ ਲਈ ਸੀ ਉਹ ਤਾਂ। ਫੋਨ ਆਇਆ ਹੋਣਾ ਕਰਮ ਵਾਲੀ ਦਾ ਡੇਢ ਸੌ ਘੱਟੋ ਘੱਟ, ਚੱਕਿਆ ਹੀ ਨਹੀਂ ਕਹਿੰਦੇ ਵੀਰਾਂ ਦਾ ਤਾਂ।
ਠੀਕ ਆ ਜੀ। ਅੱਛਾ, ਸਪੈਸ਼ਲ ਵੱਛੀ ਦੀ ਡਿਮਾਂਡ ਬਾਹਲੀ ਸੀਗੀ,
ਬਸ ਬਾਹਲੀ ਸੀ ਤੇ ਬਸ ਉਦੋਂ ਵੀ ਉੱਤੋਂ ਦਾ ਬੱਚਾ ਆਇਆ ਅੱਜ।
ਉਦੋਂ ਉੱਤੋਂ ਦੀ ਹੈ ਜੀ ਵੱਛੀ ਇਹ। ਚਲੋ ਦੂਜੇ ਪਸ਼ੂ ਵੀ ਸੀ, ਉਹ ਵੀ ਸੇਲ ਹੋ ਗਏ ਸੀ ਆਪਣੇ।
ਹਾਂਜੀ ਹਾਂਜੀ, ਸਾਰੇ ਹੋ ਗਏ ਵੀਰੇ।
ਠੀਕ ਆ ਬਾਈ, ਵੱਛੀ ਦੀ ਡਿਟੇਲ ਦੱਸ ਦੀ, ਸੀਮਨ ਦਾ ਪਤਾ ਬਾਈ ਇਹਦਾ?
ਨਹੀਂ ਵੀਰੇ, ਸੀਮਨ ਦਾ ਨਹੀਂ ਪਤਾ, ਐਵੇਂ ਬਈ ਗੱਪ ਮਾਰਨ ਨੂੰ ਛੱਡਣ ਦਾ ਕੋਈ ਫਾਇਦਾ ਨਹੀਂ, ਜਿਹੜਾ ਆਪਣੇ ਕੋਲ ਬਾਇਓਡਾਟਾ ਨਹੀਂ ਤੇ ਮਿਲਿਆ ਅਗਲੇ ਤੋਂ ਆਪਾਂ ਨਹੀਂ ਕਹਿ ਕੇ ਦੇਣਾ।
ਠੀਕ ਹੈ ਜੀ, ਸਹੀ ਗੱਲ ਹੈ। ਦੰਦੋ ਬਾਈ ਕਿਵੇਂ?
ਪਿਓਰ ਦੁੱਧ ਦੰਦ ਦਾ ਬਾਈ, ਚੈੱਕ ਕਰਾ ਸਕਦੀ।
ਲਓ ਜੀ, ਪਿਓਰ ਦੁੱਧ ਦੰਦ ਤੇ ਜਿਹੜੇ ਹਿਸਾਬ ਨਾਲ ਲਓ ਜੀ ਚੈੱਕ ਕਰੋ। ਤੇ ਬਾਈ ਬਰੋਬਰ ਖੜ ਜੀ, ਹਾਈਟ ਚੈੱਕ ਕਰੋ ਵੱਛੀ ਦੀ। ਬਾਈ ਤੇਰੀ ਹੋਊਗੀ ਪੰਜ ਦਸ ਦੁਸਤਾ ਹਾਈਟ ਹੈ ਨਾ? ਤੇ ਲਗਭਗ
ਹਾਂ ਹਾਂ ਬਾਈ, ਚਾਰ ਫੁੱਟ ਦੋ ਤਿੰਨ ਇੰਚ ਕੱਦ ਹਾਈਟ ਹੈਗੀ ਇਹਦੀ।
ਸਾਢੇ ਚਾਰ ਮੰਨ ਕੇ ਆ ਜਾਣ, ਸਾਢੇ ਚਾਰ ਫੁੱਟ ਘਰੇ ਆਪਦਾ ਮੰਨ ਲਿਓ, ਐਡੀ ਹਾਈਟ ਆ, ਦੁੱਧ ਦੰਦਾਂ 'ਚ ਵੱਛੀ ਆ। ਤੇ ਬਾਈ ਏ ਆਈ ਵਗੈਰਾ ਹੋਈ ਆ ਜੀ?
ਬਾਈ ਬੱਤੀ ਦਿਨ ਦੀ ਹੋਈ ਆ, ਖਾਲੀ ਕਰਕੇ ਲਈ ਆ, ਖਾਲੀ ਕਰਕੇ ਦਵਾਂਗੇ। ਜਿਹੜਾ ਵੀਰ ਲੈ ਗਿਆ, ਜਿੰਨਾ ਚਿਰ ਹੀਟ ਕੱਢਦੀ ਉਹਨਾਂ ਚਿਰ ਉਹਨੂੰ ਦੇਖਿਓ, ਸੌ ਪਰਸੈਂਟ ਵੱਛੀ ਗੱਭਣ ਨਿਕਲੂਗੀ।
ਅਗਲੇ ਦੇ ਕਰਮ। ਹਾਂਜੀ, ਇਹ ਬੇਨਤੀ ਆ ਸਪੈਸ਼ਲ ਬਈ, ਦੇਣੀ ਤਾਂ ਖਾਲੀ ਕਰਕੇ ਆ, ਪਰ ਵੇਟ ਕਰ ਲਿਓ ਮਹੀਨਾ ਡੇਢ ਮਹੀਨਾ, ਕਿਉਂਕਿ ਕਈ ਵਾਰ ਬੰਦੇ ਨੇ ਆਪਦਾ ਉਹ ਜਿਹਾ ਸਮਾਨ ਦੇਣਾ ਹੁੰਦਾ ਬਈ, ਮਾਲਕਾਂ ਨੇ ਗਾਰੰਟੀ ਦਿੱਤੀ ਆ।
ਹਾਂ ਹਾਂ, ਬਾਕੀ ਬਾਈ ਦੁੱਧਾ ਪੱਟੀ ਫਿਰਦੀ ਆ ਵੱਛੀ, ਮੈਨੂੰ ਵੱਛੀ ਗਰਈ ਲੱਗਦੀ ਆ, ਝੋਲੀ ਬਣਾਈ ਫਿਰਦੀ ਆ,
ਠੀਕ ਆ ਜੀ, ਉਹ ਅਗਲੇ ਦੇ ਕਰਮ ਬਈ, ਜੇ ਕੋਈ ਗੱਭਣ ਰਹਿ ਗਈ ਤਾਂ ਅੰਤ ਕੋਈ ਨਹੀਂ। ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ, ਤੋਰ ਕੇ ਦਿਖਾ ਦੇ ਵੀਰ।
ਝੋਲੀ ਬਣਾਈ ਫਿਰਦੀ ਆ।
ਖੂਬਸੂਰਤੀ ਵੱਛੀ ਦੀ ਬਹੁਤ ਜ਼ਿਆਦਾ, ਬਰੀਡ ਦੇ ਪੱਖ ਤੋਂ ਮੈਂ ਹਰੇਕ ਪਸ਼ੂ ਦੀ ਇੰਨੀ ਤਾਰੀਫ ਹੀ ਰੱਖ ਲਓ ਜੀ, ਤਾਰੀਫ ਕਰਦਾ ਨਹੀਂ ਹੁੰਦਾ, ਪਰ ਜਿਹੜੀ ਚੀਜ਼ ਨਗੀਨਾ ਹੈਗੀ ਆ ਉਹ ਹੈਗੀ ਆ। ਜਦੋਂ ਤੁਸੀਂ ਆਓਗੇ ਵੇਖੋਗੇ ਵੱਛੀ ਤੁਹਾਨੂੰ ਵੀ ਜਚੂਗੀ। ਥਣ ਬਹੁਤ ਚੰਗਾ ਲੱਗਿਆ ਵਾ, ਦੇਖ ਸਕਦੇ ਹੋ ਤੁਸੀਂ। ਬਾਕੀ ਬਾਈ ਕਹਿੰਦਾ ਬੇਨਤੀ ਆ ਕਿ ਮਾਲਕਾਂ ਨੇ ਸੌ ਪਰਸੈਂਟ ਕਿਹਾ ਬਾਈ ਟੀਕਾ ਲੱਗਿਆ ਵਾ, ਏ ਆਈ ਹੋਈ ਆ, ਤੇ ਵੇਟ ਜ਼ਰੂਰ ਕਰ ਲਿਓ, ਦੇਣੀ ਆਪਾਂ ਖਾਲੀ ਮੰਨ ਕੇ ਆ, ਉਹ ਅਗਲੇ ਦੇ ਕਰਮ ਆ ਜੀ। ਸਮੀ ਪਲੀ ਵੀ ਚੰਗੀ ਆ, ਕਿਸੇ ਸੇਵਾ ਵਾਲੇ ਘਰੋਂ ਆਈ ਵੀ ਆ ਜੀ।
ਬਾਕੀ ਹਾਈਟ ਦੁੱਧ ਦੰਦ ਆ ਜੀ, ਲਗਭਗ ਚਾਰ ਤੋਂ ਸਾਢੇ ਚਾਰ ਦੇ ਵਿੱਚ ਹਾਈਟ ਹੋਊਗੀ। ਬਾਕੀ ਤੁਸੀਂ ਦੇਖ ਹੀ ਸਕਦੇ ਹੋ, ਆਪਾਂ ਤੁਹਾਨੂੰ ਦਿਖਾਈ ਦਿੱਤੀ ਹੈ ਜੀ। ਤੇ ਬਾਈ ਮੁੱਲ ਇਹਦਾ ਜੀ?
ਮੁੱਲ ਵੀਰ ਪੈਂਤੀ ਹਜ਼ਾਰ, ਦੋ ਹਜ਼ਾਰ ਦਾ ਮਾਨ ਹੋਊਗਾ ਵੀਰ।
ਹੋ ਜੂ ਮਾਨਤਾਨ ਜੀ? ਤੇਤੀ ਹਜ਼ਾਰ ਦੇ।
ਬਾਕੀ ਜਿਹੜਾ ਵੀਰ ਵੱਛੀ ਲਊਗਾ ਤੇ ਪੰਜ ਹਜ਼ਾਰ ਜਿਹੜਾ ਵੀਰ ਸਾਈ ਪਾਊਗਾ, ਉਹਦੀ ਵੱਛੀ ਪੱਕੀ ਹੋਊਗੀ।
ਠੀਕ ਆ ਜੀ, ਠੀਕ ਆ ਜੀ, ਹਜ਼ਾਰ ਦੋ ਹਜ਼ਾਰ ਨਹੀਂ ਪਾਉਣਾ।
ਹਜ਼ਾਰ ਦੋ ਹਜ਼ਾਰ ਵਾਲੇ ਦੀ ਬਾਈ ਆਪਾਂ ਪੱਕੀ ਨਹੀਂ ਵੱਛੀ ਕਰਨੀ, ਠੀਕ ਆ।
ਠੀਕ ਆ ਜੀ।
ਅੱਗੇ ਦੋ ਪਸ਼ੂ ਮੇਰੇ ਖਰਾਬ ਹੋ ਗਏ ਆ।
ਜੇ ਮੰਨ ਲਓ ਕੋਸ਼ਿਸ਼ ਕਰੋ ਬਈ ਘਰੇ ਆ ਕੇ ਦੇਖੋ।
ਹਾਂ, ਮੈਂ ਤਾਂ ਹਰੇਕ ਵੀਡੀਓ 'ਚ ਕਹਿੰਦਾ ਵੀ ਕੋਲੇ ਆ ਕੇ, ਜਿਹੜਾ ਕੋਈ ਦੂਰ ਨੇੜੇ ਦਾ ਵੀਰ ਆ ਨਾ, ਵੀ ਕੋਲੇ ਆ ਕੇ ਆਪਾਂ ਜਾਨਵਰ ਲਓ।
ਠੀਕ ਆ ਜੀ, ਠੀਕ ਆ ਜੀ,
ਜਿਹੜਾ ਦੂਰ ਦਾ ਪੰਜ ਹਜ਼ਾਰ ਸਾਈ ਪਾਓ, ਫੇਰ ਵੱਛੀ ਪੱਕੀ ਹੋਊਗੀ।
ਠੀਕ ਆ ਜੀ, ਠੀਕ ਹੈ।
ਕਿਉਂਕਿ ਪਸ਼ੂ ਨਾ ਬਾਈ ਹੋਰ ਗਾਹਕ ਨੂੰ ਜਵਾਬ ਦਈ ਜਾਂਦੇ ਆ, ਪਿਛਲਾ ਪਸ਼ੂ ਖਰਾਬ ਹੋ ਜਾਂਦਾ, ਗਾਹਕ ਖਰਾਬ ਹੋਈ ਜਾਂਦੇ ਆ ਬਾਅਦ ਚ ਯਾਰ।
ਉਹ ਕਈ ਵਾਰ ਬਈ ਅਗਲੇ ਦੇ ਨਹੀਂ ਫਿੱਟ ਆਉਂਦੀ ਤੇ ਫਿਰ ਗਾਹ ਜਿਹੜੇ ਮੰਗਦੇ ਹੁੰਦੇ ਅਗਲਾ ਇਤਰਾਜ਼ ਕਰਦਾ।
ਬਾਹਲੇ ਗਾਹਕ ਨੂੰ ਵੀਰੇ ਜਵਾਬ ਦਿੱਤਾ ਜਾਂਦਾ।
ਮੇਰੀ ਵੀ ਬੇਨਤੀ ਆ ਕਿ ਸਾਈ ਪਾਉਣ ਨਾਲੋਂ ਅਗਲੇ ਦੇ ਘਰੇ ਜਾ ਕੇ ਦੇਖੋ, ਤਸੱਲੀ ਪਰਖ ਕਰੋ। ਜੇ ਸਾਈ ਪਾ ਵੀ ਦਿੱਤੀ, ਆ ਕੇ ਤਸੱਲੀ ਪਰਖ ਕਰਨਾ ਤੁਹਾਡਾ ਹੱਕ ਆ, ਕਿਉਂਕਿ ਬਾਈ ਤੁਸੀਂ ਪੈਸੇ ਲਾਉਣੇ ਆ। ਪੈਂਤੀ ਹਜ਼ਾਰ ਮੁੱਲ ਆ, ਤੇਤੀ ਹਜ਼ਾਰ ਦੀ ਯੈਸ ਨੋ ਆ। ਜਿਹਨੂੰ ਪਸੰਦ ਆਉਂਦੀ ਆ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਏ, ਬਾਈ ਨਾਲ ਕਨੈਕਟ ਕਰ ਸਕਦੇ। ਦੋ ਨੰਬਰ ਜਰਸੀ, ਟਾਈਮ ਕਿੰਨਾ ਹੋ ਗਿਆ ਬਾਈ ਸੂਈ?
ਚੌਥਾ ਦਿਨ ਆ ਵੀਰ, ਵੱਛੀ ਆ ਵੀਰੇ।
ਬੱਚਾ ਕੀ ਦਿੱਤਾ ਜੀ? ਮਗਰ ਬਹੁਤ ਸੋਹਣੀ ਜਰਸੀ ਵੱਛੀ ਆ। ਹੁਣ ਬਾਈ ਬੋਲਾ ਇੱਕ ਦੁੱਧ ਆ ਜੀ,
ਹੂੰ ਬੋਲਾ ਵੀਰੇ, ਜੇ ਚਾਹ ਚ ਪੈ ਗਿਆ ਤੇ ਗਾਂ ਫਰੀ।
ਕਿੰਨਾ ਤਿਆਰ ਆ ਜੀ? ਠੀਕ ਆ ਜੀ। ਲਓ ਜੀ ਆਫਰ ਆ, ਚਾਹ ਚ ਦਾ ਬੋਲਾ ਪੈ ਗਿਆ ਬਈ, ਕਈ ਅਗਲਾ ਕਹਿੰਦਾ ਬਈ ਦੁੱਧ ਆ।
ਇਹ ਬੋਲਾ ਤਾਂ ਬੋਲਾ ਹੀ ਹੋਊਗਾ।
ਠੀਕ ਆ,
ਨਹੀਂ ਬਾਈ, ਕਈ ਪੰਦਰਾਂ ਦਿਨ ਸੂਈ ਨੂੰ ਬੋਲਾ ਕਹੀ ਜਾਂਦੇ, ਜਮਾ ਨਾੜੂਆ ਤਾਂ ਕੱਚਾ ਨਾੜੂਆ।
ਸਹੀ ਗੱਲ ਹੈ। ਨਾੜੂਆ ਨਾਲ ਆ, ਚੈੱਕ ਕਰ ਲਓ ਜੀ।
ਹਾਂ,
ਕਿੰਨਾ ਨੈਟ ਤਿਆਰ ਆ ਜੀ?
ਬਾਰਾਂ ਲੀਟਰ ਬਾਈ ਤਿਆਰ ਆ, ਗਾਰੰਟੀ ਮੇਰੇ ਘਰ ਦੀ ਹੋਊਗੀ ਦੁੱਧ ਦੀ ਬਾਈ।
ਜੋਕ ਕੇ ਦੇ ਦਾਂਗੇ।
ਮੇਰੇ ਘਰੇ ਵਾਲਾ ਦੋ ਡੰਗ ਚੋਲੇ, ਚਾਰ ਚੋਲੇ।
ਠੀਕ ਹੈ, ਠੀਕ, ਜੇਰ ਦੀ ਡਨ ਆ ਜੀ।
ਜੇਰ ਦੀ ਓਕੇ, ਜੇਰ ਦੀ ਵੀਡੀਓ ਪਈ ਆਪਣੇ ਫੋਨ 'ਚ।
ਠੀਕ ਆ, ਤੋਰ ਕੇ ਦਿਖਾ ਦੀ ਵੀਰ। ਦੂਜਾ ਸੂਆ ਸੂਈ ਆ ਜੀ?
ਹਾਂਜੀ ਵੀਰੇ, ਦੂਜਾ ਸੂਆ ਕਹਿ ਕੇ ਦਿੱਤੀ ਮਾਲਕਾਂ ਨੇ, ਆਪਣੀ ਘਰ ਦੀ ਨਹੀਂ ਵੀਰੇ ਹਨਾ।
ਦੂਜਾ ਸੂਆ ਸੂਈ ਆ, ਮਗਰ ਬੱਚਾ ਵੱਛੀ ਆ, ਚਾਰ ਦਿਨ ਹੋ ਗਏ ਸੂਈ ਨੂੰ। ਬਾਰਾਂ ਕਿਲੋ ਬੌਲਾ ਨੈਟ ਤਿਆਰ ਆ। ਮੈਂ ਹਰੇਕ ਵੀਡੀਓ 'ਚ ਕਹਿੰਦਾ ਹੁੰਨਾ ਕਿ ਤਸੱਲੀ ਤੁਸੀਂ ਕਰਨੀ ਆ, ਚਾਹੇ ਦੋ ਟਾਈਮ ਚਵਾਈ ਕਰ ਲਿਓ ਬਾਈ ਦੇ ਘਰੇ, ਚਾਹੇ ਚਾਰ ਟਾਈਮ ਚਵਾਈ ਕਰ ਲਿਓ। ਹਵਾਨਾ ਕਰਮ ਵਾਲੀ ਬਹੁਤ ਸੋਹਣਾ ਤਿਆਰ ਕਰੀ ਬੈਠੀ ਆ, ਸੋਹਣਾ ਫਿਟਿੰਗ ਵਾਲਾ ਠੋਸ ਹਵਾਨਾ। ਕਿੰਨਾ ਕੁ ਪਾਜੂ ਬਈ ਦੁੱਧ?
ਬਾਈ ਪਿੱਛੇ ਪਿਛਲੇ ਸੂਏ ਮਾਲਕਾਂ ਨੇ ਸਹੀ ਸੋਲਾਂ ਕਿਲੋ ਚੋਇਆ, ਅੱਠ ਕਿਲੋ ਟਾਈਮ ਦਾ।
ਠੀਕ ਆ ਜੀ, ਠੀਕ ਆ ਜੀ,
ਬਾਕੀ ਵੀਰੇ ਹੁਣ ਦੁੱਧ ਦਾ ਸੇਵਾ ਦਾ, ਜਿਹੜਾ ਵੀ ਸੇਵਾ ਵਾਲੇ ਘਰੇ ਜਾੜੀ ਵੀਹ ਵੀ ਚੋਲੂਗਾ ਤੇ ਦਸ ਵੀ ਰਹਿ ਜੂਗਾ, ਠੀਕ ਆ ਨਾ।
ਠੀਕ ਆ ਜੀ,
ਜੋ ਜਾਂ ਪਾ ਲੈਣਗੇ ਚੋਲਣਗੇ, ਦੁੱਧ ਦੀ ਗਾਰੰਟੀ ਆਪਣੀ ਹੈ ਨਹੀਂ,
ਠੀਕ ਆ ਜੀ। ਤੇ ਥਣਾਂ ਦੀ ਓਕੇ ਆ ਜੀ,
ਥਣਾਂ ਦੀ ਗਾਰੰਟੀ ਆ ਵੀਰੇ। ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ।
ਕੋਈ ਪੂਰ ਛਿੱਟਣ?
ਬਾਕੀ ਨੇੜੇ ਕਰ ਲੈ, ਧਾਰਾਂ ਵੀ ਮਾਰ ਦਿੰਦੇ, ਏਡੀ ਵੀ ਨਹੀਂ ਗੱਲ ਕੋਈ।
ਠੀਕ ਆ ਜੀ। ਲਓ ਜੀ, ਧਾਰਾਂ ਮਾਰ ਦਿੰਨੇ ਆਪਾਂ ਤੁਹਾਨੂੰ, ਚੈੱਕ ਕਰੋ।
ਹਾਂ ਪੀਲਾ ਬੋਲਾ ਬਾਈ, ਲੈ ਦੇਖ ਲਾ।
ਚੈੱਕ ਕਰੋ, ਓਕੇ ਆ। ਮੂਹਰਲੇ ਥਣਾਂ ਚੋਂ ਵੀ, ਮਗਰਲਿਆਂ ਚੋਂ ਵੀ ਧਾਰਾ ਤੁਹਾਨੂੰ ਮਾਰ ਦਿੰਨੇ ਆ, ਜਮਾ ਓਕੇ ਆ। ਬਾਕੀ ਫੇਰ ਵੀ ਬੇਨਤੀ ਆ, ਆ ਕੇ ਘਰੇ ਚਵਾਈ ਕਰ ਸਕਦਾ ਕੋਈ ਵੀ ਬੰਦਾ।
ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ ਯਾਰ ਬਾਈ, ਚਵਾਈ ਇੱਕ ਨੰਬਰ ਬਾਈ। ਮੈਂ ਤਾਂ ਆਪ ਕਹਿੰਦਾ ਪੈਸੇ ਲਾਉਣੇ ਆ ਵੀ ਚੋ ਕੇ ਲੈ ਕੇ ਜਾਓ।
ਸਹੀ ਗੱਲ। ਮੁੱਲ ਬਾਈ ਇਹਦਾ?
ਮੁੱਲ ਬਾਈ ਅਠਵੰਜਾ ਹਜ਼ਾਰ ਆ, ਲਾਸਟ ਪਚਵੰਜਾ ਦੀ ਵੱਢ ਦੇ ਦਾਂਗੇ।
ਠੀਕ ਹੈ ਜੀ, ਮੁੱਲ ਅਠਵੰਜਾ ਹਜ਼ਾਰ ਰੁਪਿਆ, ਪਚਵੰਜਾ ਹਜ਼ਾਰ ਦੀ ਯੈਸ ਨੋ ਆ। ਮਗਰ ਬੱਚਾ ਵੱਛੀ ਆ ਜੀ। ਦੁੱਧ ਤੁਹਾਡੀ ਸੇਵਾ ਦਾ ਅੱਗੇ ਜਿਹੜਾ ਬਾਈ ਦੇ ਘਰੇ ਨੈਟ ਤਿਆਰ ਆ ਬਾਈ, ਬਾਰਾਂ ਕਿਲੋ ਬੋਲਾ ਨੈਟ ਰੈਡੀ ਆ। ਜਿਹਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।